ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਇਨਵਾਇਰਮੈਂਟ ਸਟੱਡੀ ਨਾਲ ਸੰਬੰਧਿਤ ਇੱਕ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਇੰਪੋਰਟੈਂਟਸ ਡੇਟ ਬਾਰੇ ਗੱਲ ਕਰਾਂਗੇ ਜੀ, ਵੀ ਆਪਣੇ ਜਿਹੜੇ ਇੱਕ ਜਾਂ ਦੋ ਕੁਐਸਚਨ ਤੁਹਾਨੂੰ ਆਪਣੀ ਡੇਟਸ, ਇੰਪੋਰਟੈਂਟ ਜਿਹੜੀ ਡੇਟਸ ਨੇ ਜਾਂ ਜਿਹੜੇ ਫੈਸਟੀਵਲ ਹੁੰਦੇ ਨੇ ਆਪਣੇ ਜਾਂ ਜਿਹੜੇ ਡੇਜ਼ ਮਨਾਏ ਜਾਂਦੇ ਨੇ, ਉਹਨਾਂ ਨਾਲ ਸੰਬੰਧਿਤ ਇੱਕ ਜਾਂ ਦੋ ਕੁਐਸਚਨ ਤੁਹਾਨੂੰ ਤੁਹਾਡੇ ਪੀ ਐਸ ਟੈਟ ਵਿੱਚ ਜ਼ਰੂਰ ਦੇਖਣ ਨੂੰ ਮਿਲਦਾ। ਸੋ ਅੱਜ ਦੀ ਕਲਾਸ ਆਪਾਂ ਟੌਪ ਵੀਹ ਐਮ ਸੀ ਕਿਊਜ਼ ਲੈ ਕੇ ਆਏ ਹਾਂ, ਜਿਹਦੇ ਨਾਲ ਆਪਾਂ ਇਹ ਸਾਰਾ ਟੌਪਿਕ ਅੱਜ ਕੀ ਹੈ ਖਤਮ ਕਰ ਦਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਤੇ ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਇਹ ਪੀਡੀਐਫ ਹੈ ਜਿਹੜੀ ਤੁਹਾਨੂੰ ਮੇਰੇ ਟੈਲੀਗ੍ਰਾਮ ਤੋਂ ਹੀ ਮਿਲੂਗੀ, ਉੱਥੋਂ ਤੁਸੀਂ ਡਾਊਨਲੋਡ ਕਰਕੇ ਰਿਵੀਜ਼ਨ ਕਰ ਸਕਦੇ ਹੋ। ਫਸਟ ਕੁਐਸਚਨ ਦੇਖੋ ਜੀ, ਸਥਾਨਕ ਤਿਉਹਾਰਾਂ ਵਿੱਚ ਸ਼ਾਮਿਲ ਹੈ। ਫਸਟ ਹੈ ਜੀ ਸੀਤਲਾ ਪੂਜਾ, ਸੈਕਿੰਡ ਹੈ ਗੁੱਗਾ ਪੂਜਾ, ਥਰਡ ਹੈ ਸਮਾਧ ਪੂਜਾ ਤੇ ਜਠੇਰਿਆਂ ਦੀ ਪੂਜਾ, ਫੋਰਥ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਫਸਟ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਉਪਰੋਕਤ ਸਾਰੇ। ਆਪਣੇ ਜਿਹੜੇ ਸਥਾਨਕ ਤਿਉਹਾਰ ਨੇ ਜਿਵੇਂ ਸੀਤਲਾ ਪੂਜਾ ਜੀ, ਗੁੱਗਾ ਪੂਜਾ, ਸਮਾਧ ਪੂਜਾ ਤੇ ਜਠੇਰਿਆਂ ਦੀ ਪੂਜਾ, ਇਹ ਆਪਣੇ ਕੀ ਨੇ? ਸਥਾਨਕ ਤਿਉਹਾਰ ਨੇ ਜੀ। ਸੈਕਿੰਡ ਕੁਐਸਚਨ ਆ ਜਾਓ ਜੀ, ਪੰਜਾਬ ਦੇ ਤਿਉਹਾਰਾਂ ਵਿੱਚ ਸ਼ਾਮਿਲ ਹੈ ਦੁਸਹਿਰਾ, ਦੀਵਾਲੀ, ਕ੍ਰਿਸਮਿਸ, ਹੋਲੀ ਤੇ ਈਦ, ਬਸੰਤ ਜਾਂ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ ਸੈਕਿੰਡ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਉਪਰੋਕਤ ਸਾਰੇ। ਇਹ ਦੇਖੋ, ਆਪਣੇ ਪੰਜਾਬ ਦੇ ਤਿਉਹਾਰਾਂ ਵਿੱਚ ਦੀਵਾਲੀ, ਦੁਸਹਿਰਾ, ਕ੍ਰਿਸਮਿਸ, ਹੋਲੀ ਤੇ ਈਦ, ਬਸੰਤ, ਇਹ ਕੀ ਨੇ? ਸਾਰੇ ਆਪਣੇ ਪੰਜਾਬ ਦੇ ਤਿਉਹਾਰ ਨੇ ਜੀ। ਤਾਂ ਆਨਸਰ ਆ ਜਾਊਗਾ ਉਪਰੋਕਤ ਸਾਰੇ। ਥਰਡ ਕੁਐਸਚਨ ਦੇਖੋ ਜੀ, ਕੌਮੀ ਦਿਵਸ ਵਿੱਚ ਸ਼ਾਮਿਲ ਹੈ ਆਜ਼ਾਦੀ ਦਿਵਸ, ਗਣਤੰਤਰਤਾ ਦਿਵਸ, ਉਪਰੋਕਤ ਇੱਕ ਤੇ ਦੋ, ਜਾਂ ਫੋਰਥ ਹੈਗਾ ਨਾ ਇੱਕ ਨਾ ਦੋ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਉਪਰੋਕਤ ਦੋਵੇਂ। ਆਜ਼ਾਦੀ ਦਿਵਸ ਆਪਣਾ ਪੰਦਰਾਂ ਅਗਸਤ ਨੂੰ ਮਨਾਇਆ ਜਾਂਦਾ ਹੈ ਤੇ ਗਣਤੰਤਰ ਦਿਵਸ ਆਪਣਾ ਛੱਬੀ ਜਨਵਰੀ ਨੂੰ। ਇਹ ਕੀ ਨੇ? ਆਪਣੇ ਜਿਹੜੇ ਕੌਮੀ ਕੀ ਹੈ ਦਿਵਸ ਨੇ ਆਪਣੇ। ਫੋਰਥ ਨੰਬਰ ਕੁਐਸਚਨ ਦੇਖੋ ਜੀ, ਦੀਵਾਲੀ ਵਾਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਬਵੰਜਾ ਰਾਜਿਆਂ ਨਾਲ ਕਿੱਥੋਂ ਦੇ ਕਿਲ੍ਹੇ ਵਿੱਚੋਂ ਚ ਰਿਹਾ ਹੋ ਕੇ ਆਏ ਸਨ? ਫਸਟ ਹੈ ਜੈਪੁਰ, ਸੈਕਿੰਡ ਹੈ ਅਮੇਰ, ਥਰਡ ਹੈ ਗਵਾਲੀਅਰ, ਫੋਰਥ ਹੈ ਚਿੱਤੌੜ। ਕੀ ਆਨਸਰ ਆ ਜਾਊਗਾ ਚੌਥੇ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਗਵਾਲੀਅਰ ਦੇ ਕਿਲ੍ਹੇ ਚੋਂ। ਜਿਹੜਾ ਆਪਣਾ ਗੁਰੂ ਹਰਗੋਬਿੰਦ ਸਾਹਿਬ ਸੀ, ਉਹ ਬਵੰਜਾ ਰਾਜਿਆਂ ਨਾਲ ਰਿਹਾ ਹੋ ਕੇ ਗਵਾਲੀਅਰ ਦੇ ਕਿਲ੍ਹੇ ਚੋਂ ਆਏ ਸੀ। ਤਾਂ ਆਨਸਰ ਆ ਜਾਊਗਾ ਜੀ ਥਰਡ। ਪੰਜਵਾਂ ਕੁਐਸਚਨ ਦੇਖੋ ਜੀ, ਪੰਜਾਬ ਵਿੱਚ ਦੀਵਾਲੀ ਕਿੱਥੋਂ ਦੀ ਪ੍ਰਸਿੱਧ ਹੈ? ਫਸਟ ਹੈ ਤਰਨਤਾਰਨ, ਸੈਕਿੰਡ ਹੈ ਅੰਮ੍ਰਿਤਸਰ, ਥਰਡ ਹੈ ਅਨੰਦਪੁਰ ਸਾਹਿਬ, ਫੋਰਥ ਹੈ ਗੋਇੰਦਵਾਲ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਅੰਮ੍ਰਿਤਸਰ ਦੀ। ਦੀਵਾਲੀ ਕਿੱਥੋਂ ਦੀ ਮਸ਼ਹੂਰ ਹੈ? ਅੰਮ੍ਰਿਤਸਰ ਦੀ। ਛੇ ਨੰਬਰ ਕੁਐਸਚਨ ਦੇਖੋ ਜੀ, ਦੀਵਾਲੀ ਦੇ ਤਿਉਹਾਰ ਸਮੇਂ ਇਹਨਾਂ ਚੋਂ ਕਿਸ ਉੱਪਰ ਦੀਪਮਾਲਾ ਕੀਤੀ ਜਾਂਦੀ ਹੈ? ਫਸਟ ਹੈ ਜੀ ਘਰਾਂ, ਸੈਕਿੰਡ ਹੈ ਮੰਦਰਾਂ, ਥਰਡ ਹੈ ਗੁਰਦੁਆਰਾ, ਫੋਰਥ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਉਪਰੋਕਤ ਸਾਰੇ। ਘਰਾਂ, ਮੰਦਰਾਂ ਤੇ ਗੁਰਦੁਆਰਿਆਂ 'ਚ ਕੀ ਦੀਪਮਾਲਾ ਕੀਤੀ ਜਾਂਦੀ ਹੈ। ਸੱਤਵਾਂ ਕੁਐਸਚਨ ਦੇਖੋ ਜੀ, ਦੁਸਹਿਰਾ ਪ੍ਰਤੀਕ ਹੈ ਬੁਰਾਈ ਉੱਤੇ ਚੰਗਿਆਈ ਦੀ ਜਿੱਤ, ਸੈਕਿੰਡ ਹੈ ਰਾਵਣ ਉੱਤੇ ਰਾਮ ਦੀ ਜਿੱਤ, ਥਰਡ ਹੈ ਰਾਵਣ ਤੇ ਰਾਮ ਦੀ ਲੜਾਈ, ਫੋਰਥ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਸੱਤਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਬੁਰਾਈ ਤੇ ਚੰਗਿਆਈ ਦੀ ਜਿੱਤ। ਅੱਠਵਾਂ ਕੁਐਸਚਨ ਦੇਖੋ ਜੀ, ਦੁਸਹਿਰੇ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਫਸਟ ਹੈ ਜੀ ਸਤੰਬਰ ਵਿੱਚ, ਸੈਕਿੰਡ ਅਕਤੂਬਰ ਵਿੱਚ, ਥਰਡ ਹੈ ਅਕਤੂਬਰ ਜਾਂ ਨਵੰਬਰ, ਫੋਰਥ ਹੈ ਦਸੰਬਰ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਅਕਤੂਬਰ ਜਾਂ ਨਵੰਬਰ 'ਚ ਕੀ ਆਪਣਾ ਦੁਸਹਿਰਾ ਮਨਾਇਆ ਜਾਂਦਾ ਹੈ। ਨੌਵਾਂ ਕੁਐਸਚਨ ਦੇਖੋ ਜੀ, ਹੋਲੀ ਦਾ ਤਿਉਹਾਰ ਕਿਹੜੇ ਮਹੀਨੇ ਹੁੰਦਾ ਹੈ? ਫਸਟ ਹੈ ਫਰਵਰੀ, ਸੈਕਿੰਡ ਹੈ ਜਨਵਰੀ, ਥਰਡ ਹੈ ਅਪ੍ਰੈਲ, ਫੋਰਥ ਹੈ ਮਾਰਚ। ਕੀ ਆਨਸਰ ਆ ਜਾਊਗਾ ਜੀ ਨੌਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮਾਰਚ। ਮਾਰਚ ਵਿੱਚ ਕੀ ਆਪਣਾ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਦਸਵਾਂ ਕੁਐਸਚਨ ਦੇਖੋ ਜੀ, ਹੋਲੀ ਤੋਂ ਅਗਲੇ ਦਿਨ ਹੋਲਾ ਮਹੱਲਾ ਹੁੰਦਾ ਹੈ ਜੋ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਪ੍ਰਸਿੱਧ ਹੈ? ਫਸਟ ਹੈ ਜੀ ਅੰਮ੍ਰਿਤਸਰ, ਸੈਕਿੰਡ ਹੈ ਤਰਨਤਾਰਨ, ਥਰਡ ਹੈ ਅਨੰਦਪੁਰ ਸਾਹਿਬ, ਫੋਰਥ ਹੈ ਫਤਿਹਗੜ੍ਹ ਸਾਹਿਬ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਅਨੰਦਪੁਰ ਸਾਹਿਬ। ਉੱਥੋਂ ਦਾ ਕੀ ਹੈਗਾ ਹੋਲਾ ਮਹੱਲਾ ਪ੍ਰਸਿੱਧ ਹੈ, ਜਿਹੜਾ ਕੀ ਹੈ ਹੋਲੀ ਤੋਂ ਅਗਲੇ ਦਿਨ ਮਨਾਇਆ ਜਾਂਦਾ ਹੈ। ਗਿਆਰ੍ਹਵਾਂ ਕੁਐਸਚਨ ਦੇਖੋ ਜੀ, ਵਿਸਾਖੀ ਦਾ ਤਿਉਹਾਰ ਆਮ ਕਰਕੇ ਕਿਹੜੀ ਮਿਤੀ ਨੂੰ ਮਨਾਇਆ ਜਾਂਦਾ ਹੈ? ਬਾਰਾਂ ਅਪ੍ਰੈਲ, ਸੈਕਿੰਡ ਹੈ ਜੀ ਤੇਰਾਂ ਅਪ੍ਰੈਲ, ਥਰਡ ਹੈ ਚੌਦਾਂ ਅਪ੍ਰੈਲ, ਫੋਰਥ ਹੈ ਤੇਰਾਂ ਜਾਂ ਚੌਦਾਂ ਅਪ੍ਰੈਲ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਤੇਰਾਂ ਜਾਂ ਚੌਦਾਂ ਅਪ੍ਰੈਲ ਨੂੰ ਕੀ ਆਪਣਾ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਫੋਰਥ ਆਨਸਰ ਆ ਜਾਊਗਾ ਜੀ। ਬਾਰ੍ਹਵਾਂ ਕੁਐਸਚਨ ਦੇਖੋ ਜੀ, ਵਿਸਾਖੀ ਦਾ ਤਿਉਹਾਰ ਕਿਸ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ? ਕਿਸਾਨਾਂ ਦੇ ਵਿਹਲੇ ਹੋਣ ਦੀ, ਫਸਲ ਦੇ ਪੱਕਣ ਦੇ ਘਰ ਆਉਣ ਦੀ, ਆਪਸੀ ਮੇਲ ਮਿਲਾਪ ਦੀ ਜਾਂ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਬਾਰ੍ਹਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਫਸਲ ਦੇ ਪੱਕਣ ਤੇ ਘਰ ਆਉਣ ਦੀ ਖੁਸ਼ੀ ਵਿੱਚ ਕੀ ਹੈ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤੇਰਾਂ ਨੰਬਰ ਕੁਐਸਚਨ ਦੇਖੋ ਜੀ, ਗੁਰਪੁਰਬ ਦਾ ਸੰਬੰਧ ਆਮ ਤੌਰ ਤੇ ਹੁੰਦਾ ਹੈ? ਫਸਟ ਹੈ ਜੀ ਜਨਮ ਦਿਵਸ, ਸੈਕਿੰਡ ਹੈ ਗੁਰਗੱਦੀ ਦਿਵਸ, ਥਰਡ ਹੈ ਜੋਤੀ ਜੋਤ ਸਮਾਉਣ, ਫੋਰਥ ਹੈ ਇੱਕ, ਦੋ ਤੇ ਤਿੰਨ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਉਪਰੋਕਤ, ਮਤਲਬ ਫੋਰਥ ਆਨਸਰ ਆ ਜਾਊਗਾ ਜੀ ਤਿੰਨੇ। ਕਹਿਣ ਦਾ ਮਤਲਬ ਜਨਮ ਦਿਨ ਤੇ ਵੀ ਹੋ ਸਕਦਾ ਗੁਰਪੁਰਬ, ਗੁਰਗੱਦੀ ਦਿਵਸ ਤੇ ਵੀ ਗੁਰਪੁਰਬ ਹੋ ਸਕਦਾ, ਜੋਤੀ ਜੋਤ ਸਮਾਉਣ ਤੇ ਵੀ ਗੁਰਪੁਰਬ ਹੋ ਸਕਦਾ। ਤਾਂ ਆਨਸਰ ਆ ਜਾਊਗਾ ਜੀ ਉਪਰੋਕਤ, ਮਤਲਬ ਇੱਕ, ਦੋ ਤੇ ਤਿੰਨ। ਠੀਕ ਹੈ। ਚੌਦਵਾਂ ਕੁਐਸਚਨ ਦੇਖੋ ਜੀ, ਸਕੂਲਾਂ ਵਿੱਚ ਆਮ ਤੌਰ 'ਤੇ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਫਸਟ ਹੈ ਜੀ ਖੇਡ ਦਿਵਸ, ਸੈਕਿੰਡ ਹੈ ਆਜ਼ਾਦੀ ਦਿਵਸ, ਥਰਡ ਹੈ ਗਣਤੰਤਰ ਦਿਵਸ, ਫੋਰਥ ਹੈ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਉਪਰੋਕਤ ਸਾਰੇ। ਖੇਡ ਦਿਵਸ ਵੀ ਅਤੇ ਆਜ਼ਾਦੀ ਦਿਵਸ ਵੀ ਅਤੇ ਗਣਤੰਤਰ ਦਿਵਸ, ਇਹ ਕੀ ਨੇ ਆਪਣੇ ਜਿਹੜੇ ਸਕੂਲ ਦੇ ਤਿਉਹਾਰ ਹੈ ਜਾਂ ਸਕੂਲ ਵਿੱਚ ਆਮ ਤੌਰ 'ਤੇ ਮਨਾਇਆ ਜਾਂਦਾ ਉਹ ਤਿਉਹਾਰ ਨੇ। ਪੰਦਰਵਾਂ ਕੁਐਸਚਨ ਦੇਖੋ ਜੀ, ਰਮਜ਼ਾਨ ਦੇ ਮਹੀਨੇ ਦੇ ਅੰਤ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਫਸਟ ਹੈ ਜੀ ਕ੍ਰਿਸਮਿਸ, ਸੈਕਿੰਡ ਹੈ ਲੋਹੜੀ, ਥਰਡ ਹੈ ਰੱਖੜੀ, ਫੋਰਥ ਈਦ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਈਦ। ਰਮਜ਼ਾਨ ਦੇ ਅੰਤ ਦੇ ਮਹੀਨੇ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ? ਈਦ ਹੀ। ਕ੍ਰਿਸਮਿਸ ਦਾ ਤਿਉਹਾਰ ਕਿਸ ਗੱਲ ਵਜੋਂ ਮਨਾਇਆ ਜਾਂਦਾ ਹੈ? ਫਸਟ, ਇਸ ਦਿਨ ਈਸਾ ਮਸੀਹ ਨੂੰ ਸੂਲੀ 'ਤੇ ਚਾੜ੍ਹਿਆ ਗਿਆ ਸੀ। ਸੈਕਿੰਡ, ਇਸ ਦਿਨ ਈਸਾ ਮਸੀਹ ਪੈਦਾ ਹੋਏ ਸਨ। ਥਰਡ, ਇਸ ਦਿਨ ਈਸਾ ਮਸੀਹ ਲੰਮੇ ਸਮੇਂ ਬਾਅਦ ਆਪਣੀ ਮਾਤਾ ਨੂੰ ਮਿਲੇ ਸਨ, ਜਾਂ ਇਹਨਾਂ 'ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਸੋਲ੍ਹਵੇਂ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਇਸ ਦਿਨ ਈਸਾ ਮਸੀਹ ਜਿਹੜੇ ਪੈਦਾ ਹੋਏ ਸੀ ਜਾਂ ਉਹਨਾਂ ਦੇ ਜਨਮ ਦੀ ਖੁਸ਼ੀ ਵਿੱਚ ਕੀ ਹੈ ਕ੍ਰਿਸਮਿਸ ਮਨਾਇਆ ਜਾਂਦਾ ਹੈ। ਸਤਾਰਵਾਂ ਕੁਐਸਚਨ ਦੇਖੋ ਜੀ, ਦੀਵਾਲੀ ਦੇ ਮੌਕੇ ਪਟਾਕੇ ਕੀ ਕਰਦੇ ਹਨ? ਜਿਹੜੇ ਚਲਾਏ ਹੁੰਦੇ ਪਟਾਕੇ ਨੇ, ਦੀਵਾਲੀ ਦੇ ਮੌਕੇ ਆਪਾਂ ਪਟਾਕੇ ਚਲਾਉਣਾ ਕੀ ਹੁੰਦਾ? ਪ੍ਰਦੂਸ਼ਣ ਫੈਲਾਉਂਦੇ ਹਨ, ਪ੍ਰਦੂਸ਼ਣ ਰੋਕਦੇ ਹਨ, ਆਨੰਦ ਦਿੰਦੇ, ਜਾਂ ਇਹਨਾਂ 'ਚੋਂ ਕੋਈ ਨਹੀਂ। ਤਾਂ ਇਹਦਾ ਆਨਸਰ ਆ ਜਾਊਗਾ ਜੀ ਪ੍ਰਦੂਸ਼ਣ ਫੈਲਾਉਂਦੇ ਨੇ ਜਿਹੜੇ ਪਟਾਕੇ ਆਪਾਂ ਚਲਾਉਂਦੇ ਹਾਂ। ਅਠਾਰਵਾਂ ਕੁਐਸਚਨ ਦੇਖੋ ਜੀ, ਪ੍ਰਿਥਵੀ ਤਿਉਹਾਰ ਵਿਸ਼ਵ ਵਿੱਚ ਕਦੋਂ ਮਨਾਇਆ ਜਾਂਦਾ ਹੈ? ਇਹ ਕਦੋਂ ਹੈ? ਕਦੋਂ ਮਨਾਇਆ ਜਾਂਦਾ ਹੈ? ਫਸਟ ਹੈ ਚੌਦਾਂ ਦਸੰਬਰ, ਸੈਕਿੰਡ ਹੈ ਪੰਜ ਜੂਨ, ਥਰਡ ਹੈ ਬਾਈ ਅਪ੍ਰੈਲ, ਫੋਰਥ ਹੈ ਅੱਠ ਅਗਸਤ। ਕੀ ਆ ਜਾਊਗਾ ਜੀ ਅਠਾਰ੍ਹਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬਾਈ ਅਪ੍ਰੈਲ। ਬਾਈ ਅਪ੍ਰੈਲ ਨੂੰ ਕੀ ਆਪਣਾ ਪ੍ਰਿਥਵੀ ਤਿਉਹਾਰ ਜਿਹੜਾ ਵਿਸ਼ਵ ਵਿੱਚ ਮਨਾਇਆ ਜਾਂਦਾ ਹੈ। ਉੱਨੀਵਾਂ ਕੁਐਸਚਨ ਦੇਖੋ ਜੀ, ਵਿਸ਼ਵ ਵਾਤਾਵਰਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਫਸਟ ਹੈ ਜੀ ਪੰਜ ਜੂਨ, ਸੈਕਿੰਡ ਹੈ ਸਤਾਈ ਮਈ, ਥਰਡ ਹੈ ਤੇਈ ਸਤੰਬਰ, ਫੋਰਥ ਹੈ ਅਠਾਈ ਜਨਵਰੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੰਜ ਜੂਨ। ਪੰਜ ਜੂਨ ਨੂੰ ਕੀ ਹੈ ਵਿਸ਼ਵ ਵਾਤਾਵਰਨ ਡੇ ਜਾਂ ਦਿਵਸ ਮਨਾਇਆ ਜਾਂਦਾ ਹੈ। ਵੀਹ ਨੰਬਰ ਕੁਐਸਚਨ ਦੇਖੋ ਜੀ, ਵਿਸ਼ਵ ਪ੍ਰਕਿਰਤੀ ਦਿਵਸ ਕਦੋਂ ਆਉਂਦਾ ਹੈ? ਫਸਟ ਹੈ ਜੀ ਦਸ ਦਸੰਬਰ, ਸੈਕਿੰਡ ਹੈ ਤਿੰਨ ਅਕਤੂਬਰ, ਥਰਡ ਹੈ ਗਿਆਰਾਂ ਜੁਲਾਈ, ਫੋਰਥ ਹੈ ਸੱਤ ਅਪ੍ਰੈਲ। ਕੀ ਆ ਜਾਊਗਾ ਆਨਸਰ ਵੀਹ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਤਿੰਨ ਅਕਤੂਬਰ। ਤਿੰਨ ਅਕਤੂਬਰ ਨੂੰ ਕੀ ਆਪਣਾ ਵਿਸ਼ਵ ਪ੍ਰਕਿਰਤੀ ਦਿਵਸ ਮਨਾਇਆ ਜਾਂਦਾ ਹੈ। ਇੱਕੀ ਨੰਬਰ ਕੁਐਸਚਨ ਦੇਖੋ ਜੀ, ਵਿਸ਼ਵ ਵਣ ਦਿਵਸ ਕਦੋਂ ਮਨਾਇਆ ਜਾਂਦਾ ਹੈ? ਫਸਟ ਹੈ ਜੀ ਇੱਕੀ ਮਾਰਚ, ਸੈਕਿੰਡ ਹੈ ਬਾਈ ਅਪ੍ਰੈਲ, ਥਰਡ ਹੈ ਇਕੱਤੀ ਮਈ, ਫੋਰਥ ਹੈ ਅਠਾਰਾਂ ਸਤੰਬਰ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਇੱਕੀ ਮਾਰਚ ਨੂੰ ਕੀ ਹੈਗਾ ਵਿਸ਼ਵ ਵਣ ਦਿਵਸ ਵਜੋਂ ਮਨਾਇਆ ਜਾਂਦਾ ਹੈ।
ਬਾਈ ਨੰਬਰ ਕੁਐਸਚਨ ਦੇਖੋ ਜੀ, ਕੌਮੀ ਵਾਤਾਵਰਨ ਜਾਗਰੂਕਤਾ ਮਹੀਨਾ ਕਿਹੜਾ ਮੰਨਿਆ ਗਿਆ ਹੈ? ਫਸਟ ਹੈ ਜੀ ਇੱਕ ਮਾਰਚ ਤੋਂ ਇਕੱਤੀ ਮਾਰਚ, ਸੈਕਿੰਡ ਹੈ ਜੀ ਉੱਨੀ ਨਵੰਬਰ ਤੋਂ ਅਠਾਰਾਂ ਦਸੰਬਰ, ਥਰਡ ਹੈ ਸੱਤ ਸਤੰਬਰ ਤੋਂ ਛੇ ਅਕਤੂਬਰ, ਫੋਰਥ ਹੈ ਬਾਈ ਮਈ ਤੋਂ ਤੇਈ ਜੂਨ। ਕੀ ਆ ਜਾਊਗਾ ਜੀ ਵੀ ਕਿਹੜਾ ਮਹੀਨਾ ਜਿਹੜਾ ਆਪਾਂ ਵਾਤਾਵਰਨ ਜਾਗਰੂਕਤਾ ਦਿਵਸ ਵਜੋਂ ਮਨਾਉਂਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਉੱਨੀ ਨਵੰਬਰ ਤੋਂ ਅਠਾਰਾਂ ਦਸੰਬਰ ਵਿੱਚ ਕੀ ਆਪਾਂ ਵਾਤਾਵਰਨ ਜਾਗਰੂਕਤਾ ਮਹੀਨਾ ਕੀ ਹੈ ਵਜੋਂ ਮੰਨਿਆ ਗਿਆ ਜੀ। ਸੋ ਇਹ ਸੀ ਮੇਰੇ ਅੱਜ ਦੇ ਕੁਐਸਚਨ ਹੀ, ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਕ ਇੰਪੋਰਟੈਂਟ ਹੋਰ ਨੇ ਜੀ, ਇੱਕ ਤੁਸੀਂ ਯਾਦ ਰੱਖਣਾ ਵੀ ਆਪਣਾ ਜਿਹੜਾ ਚਿਲਡਰਨ ਡੇ ਹੈ, ਚਿਲਡਰਨ ਡੇ ਉਹ ਕਦੋਂ ਮਨਾਇਆ ਜਾਂਦਾ? ਉਹ ਚੌਦਾਂ ਨਵੰਬਰ ਨੂੰ, ਚੌਦਾਂ ਨਵੰਬਰ, ਠੀਕ ਹੈ, ਚੌਦਾਂ ਨਵੰਬਰ ਨੂੰ ਕੀ ਮਨਾਇਆ ਜਾਂਦਾ ਚਿਲਡਰਨ ਡੇ। ਅਤੇ ਇੱਕ ਤੁਸੀਂ ਯਾਦ ਰੱਖਣਾ ਹੈ Teacher Day, Teacher Day ਉਹ ਕਦੋਂ ਮਨਾਇਆ ਜਾਂਦਾ? ਉਹ ਮਨਾਇਆ ਜਾਂਦਾ ਪੰਜ ਸਤੰਬਰ ਨੂੰ, ਠੀਕ ਹੈ, ਇਹ ਤੁਸੀਂ ਯਾਦ ਰੱਖਣਾ। ਇੱਕ ਤੁਸੀਂ ਯਾਦ ਰੱਖਣਾ ਗਾਂਧੀ ਜਯੰਤੀ ਦੋ ਅਕਤੂਬਰ ਨੂੰ ਮਨਾਈ ਜਾਂਦੀ ਹੈ, ਠੀਕ ਹੈ। ਇਹ ਇੰਪੋਰਟੈਂਟ ਤੁਹਾਡੇ ਜਿਹੜੇ ਕੀ ਨੇ ਆਪਣੀ ਡੇਟਸ ਨੇ। ਸੋ ਇਹ ਸੀ ਅੱਜ ਦੀ ਵੀਡੀਓ ਜੀ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੀ ਕੋਈ ਕੁਐਰੀ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਹੀ ਵੀਡੀਓ ਦੇਖਣ ਲਈ ਧੰਨਵਾਦ, thank you ਜੀ ਸਾਰਿਆਂ ਦਾ।